ਅੱਜ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀਆਂ ਦਾ ਅਵਤਾਰ ਦਿਹਾੜਾ ਹੈ। ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਅੰਮ੍ਰਿਤਸਰ ਸਾਹਿਬ ਤੋਂ 6 ਮੀਲ ਦੂਰ ਵਡਾਲੀ ਸਾਹਿਬ ਨਗਰ ਵਿਖੇ 1652 ਬਿਕਰਮੀ ਹਾੜ ਵਦੀ ਏਕਮ ਦਿਨ ਐਤਵਾਰ ਪੁੰਨਿਆਂ ਦੀ ਰਾਤ ਸੀ। 6 ਜੂਨ 1596 ਈਸਵੀ ਪੁੱਖ ਨਛੱਤਰ ਸੰਗਰਾਂਦੀ 21 ਹਾੜ ਨੂੰ ਪਿਤਾ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦੇ ਗ੍ਰਹਿ ਵਿਖੇ ਮਾਤਾ ਗੰਗਾ ਜੀਆਂ ਦੀ ਕੁੱਖ ਨੂੰ ਭਾਗ ਲਾਉਂਦਿਆਂ ਹੋਇਆ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀਆਂ ਨੇ ਅਵਤਾਰ ਧਾਰਨ ਕੀਤਾ। ਕਿਸੇ ਵਿਦਵਾਨ ਨੇ ਲਿਖਿਆ ਆ, ਅੱਜ ਰਾਗ ਪਰੀਆਂ ਗਾਉਂਦੀਆਂ, ਫੁੱਲਾਂ ਦੀ ਬਰਖਾ ਲਾਉਂਦੀਆਂ, ਬੂਹਾ ਸਵਰਗੀ ਖੁੱਲ੍ਹਿਆ, ਭਰ ਭਰ ਕੇਸਰ ਡੁੱਲ੍ਹਿਆ, ਐਸ ਘੜੀ ਨੂੰ ਤਰਸਦੀ ਤਕਦੀਰ ਭਾਰਤ ਵਰਸ ਦੀ। ਜਦ ਖਾਂਦੀ ਸੀ ਘੁੰਮਣ ਘੇਰੀਆਂ, ਤਦ ਆਣ ਪਾਈਆਂ ਫੇਰੀਆਂ। ਮਾਹੀ ਵੇ ਵਡਾਲੀ ਵਾਲਿਆ, ਸਤਨਾਮ ਜਪਾਵਨ ਵਾਲਿਆ। ਜਿੱਥੇ ਵੀ ਕਦਮ ਨੂੰ ਧਰ ਗਿਆ, ਮਿੱਟੀ ਨੂੰ ਸੋਨਾ ਕਰ ਗਿਆ। ਆ ਚਿਹਰੇ ਉੱਤੇ ਨੂਰ ਹੈ, ਸਾਰਾ ਹੀ ਦਲਿੱਦਰ ਦੂਰ ਹੈ। ਥਾਂ ਥਾਂ ਖਿੜੀ ਗੁਲਜ਼ਾਰ ਹੈ, ਕਿਉਂਕਿ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦਾ ਅਵਤਾਰ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀਆਂ ਨੇ ਅਵਤਾਰ ਧਾਰਨ ਕੀਤਾ ਤੇ ਅਰਦਾਸਾ ਜਿਹੜਾ ਸੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦੇ ਹੁਕਮ ਦੇ ਅਨੁਸਾਰ ਮਾਤਾ ਗੰਗਾ ਜੀਆਂ ਨੇ ਬੀੜ ਬਾਬਾ ਬੁੱਢਾ ਸਾਹਿਬ ਜੀ ਪਹੁੰਚ ਕੇ ਬਾਬਾ ਬੁੱਢਾ ਸਾਹਿਬ ਜੀਆਂ ਤੋਂ ਅਰਦਾਸਾ ਕਰਾਇਆ ਸੀ ਕਿ ਘਰ ਦੇ ਵਿੱਚ ਪੁੱਤਰ ਪ੍ਰਾਪਤ ਹੋਵੇ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਮਾਤਾ ਗੰਗਾ ਜੀਆਂ ਨੂੰ ਦੱਸਿਆ ਸੀ ਕਿ ਜਦੋਂ ਵੀ ਅਰਦਾਸ ਕਰਵਾਉਣ ਜਾਈਏ ਤੇ ਉਦੋਂ ਨਿਮਰਤਾ, ਪ੍ਰੇਮ, ਸ਼ਰਧਾ ਹਿਰਦੇ ਦੇ ਵਿੱਚ ਧਾਰਨ ਕਰਨੀ ਚਾਹੀਦੀ ਹੈ ਤੇ ਆਪਣੇ ਹੱਥੀਂ ਸੇਵਾ ਕਰਨੀ ਚਾਹੀਦੀ ਹੈ।
ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਨੇ ਬਚਨ ਕੀਤੇ ਸਨ, ਤਿਹ ਸੇਵੋ ਆਪਣੇ ਕਰ ਨਾਲ, ਧਰੋ ਪ੍ਰੇਮ ਆਪਾ ਨਾ ਜਨਾਵਹੁ, ਕਰਹੁ ਕਾਰ ਉਠ ਭੋਰ ਵਿਸਾਲ। ਪ੍ਰਥਮ ਇਸ਼ਨਾਨੋ ਪੁਨ ਕ੍ਰਿਤ ਠਾਨਹੁ, ਅੰਨ ਸੁਧਾਰੋ ਸ਼ੁਭ ਤਿਸ ਕਾਲ। ਅਰਧ ਚਣਕ ਗੋ ਧੂਮ ਮਿਲਾਵਹੁ, ਪੀਸੋ ਆਪੇ ਲਿਹੋ ਪਕਾਏ। ਮੋਟ ਰੋਟਕਾ ਲਵਣ ਅਮੇਜੀ, ਤਿਹ ਕੇ ਊਪਰ ਬਹੁ ਘ੍ਰਿਤ ਪਾਏ। ਦਧ ਮਥੀਆ ਥੋਰਾ ਜਲ ਪਾਵਹੁ, ਸੰਗਨੀ ਛਾਛ ਤਨਕ ਤੁਰਸਾਏ। ਧੂਫ ਦੇਹੁ ਲੇਹੁ ਬਾਸਨ ਪਾਈ, ਦੋਏ ਤ੍ਰੈ ਗੱਠੇ ਸਥੂਲ ਮੰਗਾਏ। ਪਾਇਨ ਨਗਨ ਉਪਾਇਨ ਅਸ ਲੇਹੁ, ਨਿਜ ਸਿਰ ਧਰ ਗਮਨਹੁ ਤਿਸ ਪਾਸ। ਤੋ ਮਾਤਾ ਜੀਆਂ ਨੂੰ ਗੁਰੂ ਅਰਜਨ ਸਾਹਿਬ ਜੀਆਂ ਨੇ ਦੱਸ ਦਿੱਤਾ, ਸਾਡੇ ਮਾਤਾ ਗੰਗਾ ਜੀਆਂ ਨੂੰ, ਕਿ ਆਪਣੇ ਹੱਥੀਂ ਕਣਕ ਤੇ ਛੋਲਿਆਂ ਦਾ ਆਟਾ ਜਿਹੜਾ ਚੱਕੀ 'ਚ ਪਾ ਕੇ ਤੇ ਇਹਨਾਂ ਨੂੰ ਪੀਹ ਕੇ ਤੇ ਆਟਾ ਬਣਾਓ, ਦਾਣਿਆਂ ਨੂੰ ਪਾ ਕੇ। ਜਦੋਂ ਪੀਸ ਲਓ, ਆਟਾ ਬਣਾ ਲਓ, ਫਿਰ ਆਪ ਗੁੰਨੋ, ਆਪ ਹੀ ਪ੍ਰਸ਼ਾਦਾ ਪਕਾਓ। ਲੱਸੀ ਲੈ ਜਾਓ, ਘਿਓ ਲੈ ਜਾਓ, ਗੰਢੇ ਨਾਲ ਲੈ ਜਾਓ ਔਰ ਨੰਗੇ ਚਰਨ ਜਾਣਾ ਤਾਂ ਆਪਣੇ ਸਿਰ ਦੇ ਉੱਪਰ ਇਹ ਸਾਰਾ ਸਮਾਨ ਪ੍ਰਸ਼ਾਦੇ ਦਾ ਰੱਖ ਲੈਣਾ ਆ। ਫਿਰ ਬਾਬਾ ਬੁੱਢਾ ਸਾਹਿਬ ਜੀਆਂ ਨੂੰ ਜਾ ਕਰਕੇ ਛਕਾ ਕੇ ਤੇ ਬੇਨਤੀ ਕਰਨੀ ਕਿ ਅਰਦਾਸ ਕਰੋ। ਤੇ ਬਾਬਾ ਬੁੱਢਾ ਸਾਹਿਬ ਜੀਆਂ ਨੇ ਉਸ ਸਮੇਂ ਅਰਦਾਸਾ ਸੋਧਿਆ, ਤਿਸ ਛਿਨ ਬਹਿਓ ਬਾਯੂ ਬਹੁ ਬਲ ਸਿਉ, ਜਲ ਧਰ ਗਰਜਿਓ ਗਗਨ ਮਹਾਨ। ਤੜਤਾ ਲਸ਼ਕਤ ਤੇਜ ਅਧਿਕ ਧਰ, ਦਸਹੁ ਦਿਸਹਿ ਮਹਿ ਕੀਨ ਪ੍ਰਕਾਸ਼। ਮਨਹੁ ਮੇਘ ਹੈ ਮਹਾਬਲ, ਛਟਾ ਖੜਗ ਥਰਕਾਵਤ ਪਾਸ। ਜਥਾ ਸੋ ਕੰਦਕ ਮੈਂ ਅਬ ਫੋਰੇ, ਤਿਮ ਮੁਗਲਨ ਕੇ ਫੋਰਹਿ ਸੀਸ। ਮੀਰੀ ਅਰ ਪੀਰੀ ਜੁਗ ਧਾਰਹਿ, ਨਾਮ ਸੋ ਹਰਗੋਬਿੰਦ ਜਗਦੀਸ਼। ਬਾਬਾ ਬੁੱਢਾ ਸਾਹਿਬ ਜੀਆਂ ਨੇ ਪ੍ਰਸ਼ਾਦਾ ਛਕਦਿਆਂ ਸਾਰ ਗੰਢੇ ਨੂੰ ਭੰਨਿਆ ਤੇ ਨਾਲ ਹੀ ਕਹਿ ਦਿੱਤਾ ਕਿ ਮਾਤਾ ਗੰਗਾ ਜੀ, ਆ ਜਿਵੇਂ ਹੁਣ ਬਹੁਤ ਤੇਜ਼ ਠੰਡੀ ਹਵਾ ਚੱਲੀ ਆ, ਐਵੇਂ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਫੌਜਾਂ ਚੜ੍ਹਨਗੀਆਂ। ਜਿਵੇਂ ਆ ਬੱਦਲਾਂ ਦੇ ਵਿੱਚ ਬਿਜਲੀਆਂ ਲਿਸ਼ਕਦੀਆਂ, ਐਵੇਂ ਤਲਵਾਰਾਂ ਸੂਰਮਿਆਂ ਦੀਆਂ ਲਿਸ਼ਕਣਗੀਆਂ।
ਔਰ ਇਹ ਵੀ ਕਹਿ ਦਿੱਤਾ ਕਿ ਵੀ ਇਹਨਾਂ ਨੇ ਮੁਗਲਾਂ ਦੇ ਪਾਪੀਆਂ ਦੇ ਸਿਰ ਭੰਨਣੇ ਨੇ ਤੇ ਨਾਮ ਇਹਨਾਂ ਦਾ ਗੁਰੂ ਹਰਗੋਬਿੰਦ ਸਾਹਿਬ ਤੇ ਜਗਤ ਈਸ, ਜਗਤ ਦੇ ਈਸ਼ਰ, ਭਾਵ ਗੁਰੂ ਅਰਜਨ ਸਾਹਿਬ ਜੀਆਂ ਦੀ ਗੁਰਿਆਈ ਗੱਦੀ ਦੇ ਛੇਵੇਂ ਵਾਰਸ ਹੋਣਗੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਪ੍ਰਕਾਸ਼ ਦਿਹਾੜੇ ਦੀ ਸਮੂਹ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ।